ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਤੜਕੇ ਤੜਕੇ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰ ਦਈਏ।
ਤੇ ਕੋਈ ਨਹੀਂ ਪੁੱਤ, ਅਸੀਂ ਕੈਮਰੇ ਚੈੱਕ ਕਰ ਲਏ ਤੇ ਦੱਸਤਾ ਤੁਹਾਨੂੰ ਸਨੈਪਚੈਟ ਤੇ ਛਿੱਤਰ ਬੜਾ ਮਾਰਨਾ ਇਹਦਾ। ਲਓ ਵੀ ਮਿੱਤਰੋ, ਦੋ ਬੰਦੇ ਡਿਟੈਕਟ ਹੋਏ ਆ।
ਦੱਸ ਦੇ ਵਾ ਚੀਜ਼ਾਂ ਜਿਹੜੀਆਂ ਜਿਹੜੀਆਂ ਚਾਹੀਦੀਆਂ ਬਾ। ਹੋਰ ਵੈਰਾਈਟੀ ਵੇਖਣੀ ਕਿ ਨਹੀਂ ਹਰਲੀਨ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਤੇ ਤੜਕੇ ਤੜਕੇ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰ ਦਈਏ ਜਿਹੜਾ ਆਪਣੇ ਨਾਲ ਵਰਤ ਗਿਆ। ਅਸੀਂ ਤੂੜੀ ਇੰਨੀ ਸਾਂਭੀ ਪਿਆਰ ਨਾਲ, ਜ਼ੋਰ ਲਾ ਕੇ, ਤੇ ਕੋਈ ਅੱਗੋਂ ਤਰਪੈਲ ਹੀ ਲਾਹ ਕੇ ਲੈ ਗਿਆ। ਦੱਸ ਹੁਣ ਬੰਦਾ ਕੀ ਕਵੇ, ਗਾਲਾਂ ਕੱਢੇ, ਕੀ ਕਵੇ ਦੱਸ। ਅਗਲੇ ਬੰਨੇ ਉਹ ਸਾਰੀ ਤਰਪੈਲ ਲਾਹ ਕੇ ਲੈ ਗਿਆ ਪੱਟੂ। ਦੱਸ, ਬੋਰੀਆਂ ਵਿਚਾਰੀਆਂ ਉਵੇਂ ਪਈਆਂ ਆ, ਇੱਧਰ ਕੀਤੀ ਪਈ, ਉਧਰ ਕੀਤੀ ਪਈ, ਇੱਕ ਉਧਰ ਹੋਈ ਪਈ ਠੇਡੀ। ਆਹ ਕਿਹੜੇ ਆ ਬੰਦੇ?
ਡਾ ਬੇੜਾ ਗਰਕਿਆ ਪੈਣਾ ਸਾਡੇ ਪਿੰਡ। ਆ ਤਰਪਾਲ ਹੀ ਕੋਈ ਲਾਹ ਕੇ ਲੈ ਗਿਆ, ਤਰਪਾਲ ਹੀ ਕੋਈ ਲਾਹ ਕੇ ਲੈ ਗਿਆ ਬਣੀ ਤਣੀ ਪੂਰੀ। ਰਿਸ਼ਤ ਕਰਤਾ ਕਿਸੇ ਨੇ ਤੜਕੇ ਤੜਕੇ, ਘੱਟੋ ਘੱਟ ਬਾਰਾਂ ਸੌ ਰੁਪਏ ਦਾ। ਵੇਖੀ ਹੁਣ ਗਾਲਾਂ ਕੱਢਣ ਨੂੰ ਦਿਲ ਕਰਦਾ, ਤਰਪਾਲ ਹੀ ਲਾਹ ਕੇ ਲੈ ਗਿਆ ਉਰਲੇ ਪਾਸਿਓਂ। ਤੇ ਕੋਈ ਨਹੀਂ ਪੁੱਤ, ਅਸੀਂ ਕੈਮਰੇ ਚੈੱਕ ਕਰ ਲਏ ਤੇ ਦੱਸਤਾ ਤੁਹਾਨੂੰ ਸਨੈਪਚੈਟ ਸਾਡੀ ਵੇਖਦੇ ਹੋਣੇ ਤੁਸੀਂ, ਸਾਨੂੰ ਪਤਾ ਇੱਕ ਭੇਤੀ ਦਾ ਕੰਮ ਆ। ਤੇ ਛਿੱਤਰ ਬੜਾ ਮਾਰਨਾ ਤੁਹਾਨੂੰ ਦੱਸਤਾ, ਘਰੇ ਆਣ ਕੇ ਤੁਹਾਨੂੰ ਕੁੱਟਣਾ ਅੱਜ। ਤੁਹਾਡੀ ਤਰਪਾਲ ਤੁਹਾਡੇ ਕੋਠਿਆਂ ਤੋਂ ਪੱਟ ਲਿਆਉਣੇ ਸੀ ਮੁੜ ਕੇ।
ਲਓ ਵੀ ਨੌਜਵਾਨ ਪੀੜ੍ਹੀ ਪਹੁੰਚ ਚੁੱਕੀ ਹੈ ਸਾਡੇ ਦਰਮਿਆਨ। ਇਹ ਅੱਜ ਰੂੜੀ ਚੱਕਣਗੇ ਸਾਡੀ। ਠੀਕ ਆ ਭਾਊ, ਤਿਆਰ ਜੇ? ਹਾਂ, ਜ਼ੋਰ ਲਾ ਕੇ, ਜ਼ੋਰ ਲਾ ਕੇ। ਆ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਆ ਲੈ ਗਿਆ, ਲੈ ਗਿਆ, ਆ ਕਾਲੀ ਲੈ ਗਿਆ। ਸਾਹ ਚੜ ਗਿਆ ਕਾਲੀ। ਲੈ ਗਿਆ, ਲੈ ਗਿਆ ਕਾਲੀ। ਖੋਲਤਾ, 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 ਕਾਲੀ ਨੇ ਵੀ ਬੂਹਾ ਖੋਲਤਾ। ਲਓ ਵੀ ਆ ਬਾਰਡਰ ਦਾ ਬੂਹਾ ਖੋਲਤਾ ਜੇ। ਇੱਧਰ ਬੂਹਾ ਪਤਾ ਨਹੀਂ ਕਿਸੇ ਲਈ ਲਾਇਆ, ਇੱਧਰ ਵੀ ਕੋਈ ਹੈ ਨਹੀਂ, ਇੱਧਰ ਵੀ ਕੋਈ ਹੈ ਨਹੀਂ, ਖੁੱਲਾ ਹੀ ਚਾਰ ਚੁਫੇਰੇ ਕੰਮ।
ਕਾਲੀ ਨੇ ਖੋਲਤਾ।
ਖੋਲਤਾ, ਕਾਲੀ ਨੇ ਵੀ ਬੂਹਾ ਖੋਲਤਾ।
ਲਓ ਵੀ ਮਿੱਤਰੋ, ਦੋ ਬੰਦੇ ਡਿਟੈਕਟ ਹੋਏ ਆ, ਪਰ ਇਹ ਉਹ ਨਹੀਂ ਲੱਗਦੇ ਨਾ। ਗੁਰਦੀਪ, ਆਵਾਜ਼ ਕਰ ਦੋਵਾਂ ਕੈਮਰਿਆਂ ਦੀ, ਦੋਵਾਂ ਕੈਮਰਿਆਂ, ਇੱਕ ਬੂਹੇ ਵਾਲੀ ਤੇ ਉਹਦੀ ਆਵਾਜ਼ ਚਲਾ, ਆਵਾਜ਼ ਤੋਂ ਬੜਾ ਪਤਾ ਲੱਗਣਾ ਈ।
ਇੱਕ ਹੀ ਆਵਾਜ਼ ਚੱਲਣੀ ਜਿਹੜੀ ਮਰਜ਼ੀ।
ਗਾਣੇ ਸੁਣਾਈ ਦੇ ਇਹਨਾਂ ਨੂੰ। ਦੱਸ ਦੇ ਵਾ ਚੀਜ਼ਾਂ ਜਿਹੜੀਆਂ ਜਿਹੜੀਆਂ ਚਾਹੀਦੀਆਂ ਬਾ। ਹਾਂ, ਗੋਡੇ ਗੁੱਡੇ ਮੋੜ ਕੇ ਐ ਚੰਗੀ ਤਰ੍ਹਾਂ ਚੈੱਕ ਕਰ ਲੈ। ਜਿਹੜੀ ਚੀਜ਼ ਚਾਹੀਦੀ ਹੈ ਤੈਨੂੰ ਅੱਜ ਦਵਾ ਦੇਣੀ ਆ। ਕ੍ਰਿਕਟ ਦੀ ਪੂਰੀ ਜੀ ਉਹ ਦਵਾਉਣੀ ਇਹਨੂੰ ਕਿੱਟ। ਆ ਵੀ ਚੈੱਕ ਕਰ ਖਾਂ, ਆ ਮੈਨੂੰ ਲੱਗਦਾ ਜਿਆਦਾ ਵਧੀਆ ਨਹੀਂ ਕਰੀ ਜੋ।
ਆ ਰੰਗ ਹੀ ਬੜਾ ਭੜਕੀਲਾ ਯਾਰ।
ਹਾਂ, ਆ ਵੇਖ, ਪੱਲਾ ਕੇ ਵੇਖ।
ਆਹ ਠੀਕ ਆ।
Larsen company Proto.
ਇਹ ਪ੍ਰੋਟੋ।
ਲਾ ਆਹ ਲਈ ਲਾਰਸਨ। ਆਹ ਠੀਕ ਆ।
Larsen company Proto.
ਇਹ ਪ੍ਰੋਟੋ।
ਲਾ ਆਹ ਲਈ ਲਾਰਸਨ।
ਆਹ ਆਹ ਕਰ ਦੋ ਜੀ, ਡਨ। ਇਹਦੇ ਸਾਈਜ਼ ਦਾ ਹੀ ਹੈ।
ਆਹ ਮੁੜ
ਹੈ, ਹੱਥ ਦਾ ਮੁੜਦਾ ਇਹ ਮੁੜ ਕੇ। ਬੈਟ ਫੜ ਕੇ ਵੇਖ ਹੱਥ 'ਚ, ਬੈਟ ਫੜ, ਫਿਰ ਸਹੀ ਪਤਾ ਲੱਗੂ ਤੈਨੂੰ। ਜਿੱਤ ਲਿਆ।
ਨਹੀਂ ਲੱਗਦਾ ਕਿ ਗ੍ਰਿਪ ਬਣਦੀ, ਪਰ ਬਣਦੀ ਹੈ ਗ੍ਰਿਪ ਦਾ।
ਬਣਦੀ ਗ੍ਰਿਪ।
ਆ ਤੇਰਾ ਮੁੜਦਾ ਸਹੀ, ਮੁੜਦਾ ਹੀ ਮੁੜਦਾ।
ਸਹੀ ਮੁੜਦਾ ਹੱਥ। ਅੰਗੂਠਾ ਨਾ ਮੋੜਾ, ਉਂਗਲਾਂ ਮੋੜਾ ਬਸ। ਲੈ, ਇਹ ਇਹਦੇ ਤੋਂ ਛੁੱਟ ਜਾਣੀ ਵੈ। ਹਾਂ, ਮਜ਼ਬੂਤ ਆ।
ਮਜ਼ਬੂਤ ਆ, ਨਾਲੇ ਨਾਲੇ ਨਵੀਂ ਚੀਜ਼ ਆਈਟਮ ਆ।
ਮੇਨ ਹੁੰਦਾ ਐ ਸਹੀ ਹੋ ਗਿਆ ਸਮਝ, ਗ੍ਰਿਪ ਆਪੇ।
ਗ੍ਰਿਪ ਆਪੇ ਬਣ ਗਿਆ ਬਸ। ਹਰਲੇਨ, ਕੀ ਲੈਣਾ?
ਇਸ ਤੋਂ ਵੱਡਾ ਸਾਈਜ਼।
ਵੱਡਾ ਸਾਈਜ਼ ਹੀ ਚਾਹੀਦਾ ਭਾਈ। ਨਾਲੇ ਡੋਲ ਇੱਕ ਹੋਰ ਵੈਰਾਈਟੀ ਵੇਖਣੀ ਕਿ ਨਹੀਂ ਹਰਲੀਨ?
ਓਏ, ਇਹਨਾਂ ਨੂੰ ਪਤਾ ਨਹੀਂ ਨਾ।
ਓਏ ਲੀਨੇ, ਕਿਵੇਂ ਦੀ ਲੈਣੀ ਡੋਲ? ਐਵੇਂ ਦੀ ਡੋਲ ਲੈਣੀ ਆ? ਉਹ ਬਾਰਬੀ ਡੋਲ ਤੇ ਨਹੀਂ ਲੈਣੀ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।